ਮੈਂ ਏਹਾ ਆਸ ਏਹੋ ਆਧਾਰ, Tera Ek Naam Taare Sansar, ਤੇਰਾ ਏਕ ਨਾਮ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਮਤਲਬ ਕਿ
ਹਾਂ ਗੁਰੂ ਪਿਆਰਿਓ।
ਹਾਂਜੀ ਵਾਹਿਗੁਰੂ ਜੀ, ਜਿਹੜਾ ਸਵਾਲ ਦਾ ਜਵਾਬ ਤੁਸੀਂ ਇਹ ਦਿੱਤਾ ਕਿ ਜਿੱਦਾਂ ਆਪਾਂ ਧਿਆਨ ਦੇ ਕੇ ਆਪਾਂ ਜਿੱਦਾਂ ਦਰਬਾਰ ਸਾਹਿਬ ਮੱਥਾ ਟੇਕਦੇ ਹਾਂ, ਆਪਾਂ ਸਾਰੀਆਂ ਪਰਿਕਰਮਾ ਕਰਦੇ ਹਾਂ, ਗੁਰੂ ਦੇ ਸੱਚਖੰਡ 'ਚ ਜਾਂਦੇ ਹਾਂ, ਉੱਥੇ ਬੈਠ ਜਾਂਦੇ ਹਾਂ, ਉੱਥੇ ਮਹਾਰਾਜ ਜੀ ਮਤਲਬ ਪਲੰਘ ਤੇ ਬੈਠੇ ਹੋਣਗੇ। ਇਹ ਸਾਰੀ ਸੁਰਤਾ ਜਿਹੜੀ ਆਪਾਂ ਇੱਦਾਂ ਜੋੜਦੇ ਹਾਂ, ਇਹ ਸਾਡੀ ਗੁਰੂ ਦੀ ਹਾਜ਼ਰੀ ਲੱਗਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹੀ ਤਾਂ ਅਗਲੀ ਜਿਹੜੀ ਭਗਤੀ ਹੈ ਨਾ ਗੁਰੂ ਪਿਆਰਿਓ, ਜਿਹੜੀ ਸੂਖਮ ਭਗਤੀ ਹੈ, ਉਹ ਅੱਗੇ ਦੀ ਇਹੀ ਹੈ। ਇੱਕ ਤੇ ਅਸੀਂ ਜਹਾਜ਼ ਪਕੜ ਕੇ ਜਾਂ ਟ੍ਰੇਨ ਫੜ ਕੇ, ਬੱਸ ਫੜ ਕੇ, ਜਿੱਦਾਂ ਦਿੱਲੀ ਤੋਂ ਅਸੀਂ ਜਾਂਦੇ ਹਾਂ ਜਾਂ ਅਮਰੀਕਾ ਤੋਂ ਆਉਂਦੇ ਹਾਂ, ਕਿਤੋਂ ਵੀ ਦਰਬਾਰ ਸਾਹਿਬ ਜਾਂਦੇ ਹਾਂ, ਉਹ ਯਾਤਰਾ ਕਰਕੇ ਜਾਂਦੇ ਹਾਂ। ਤੇ ਇਹ ਸਾਡੇ ਸਰੀਰ ਦੇ ਨਾਲ ਅਸੀਂ ਤੁਰ ਕੇ ਜਾਂਦੇ ਹਾਂ ਜਾਂ ਘੋੜਿਆਂ ਤੇ ਜਾਂਦੇ ਹਾਂ ਜਾਂ ਹੇਮਕੁੰਟ ਦੀ ਯਾਤਰਾ ਅਸੀਂ ਕਰਦੇ ਹਾਂ। ਦੂਸਰਾ ਜਿਹੜਾ ਇਹ ਜਿਹੜੇ ਸੂਖਮ, ਇਹ ਜਿਹੜੇ ਸਾਡੇ ਗਿਆਨ ਇੰਦਰੀ, ਜਿਹੜੇ ਅੱਖਾਂ, ਨੱਕ, ਕੰਨ, ਮੂੰਹ, ਨਾਸਕਾ, ਸਪਰਸ਼, ਜਿਹੜੇ ਪੰਜ ਗਿਆਨ ਇੰਦਰੀਆਂ ਦੇ ਨਾਲ ਅਸੀਂ ਦੇਖਦੇ ਹਾਂ ਜਾ ਕੇ। ਹੁਣ ਅੱਖਾਂ ਬੰਦ ਕਰਕੇ ਜਿਹੜਾ ਮਨ ਦੇ ਜਿਹੜੇ ਗਿਆਨ ਇੰਦਰੀ ਨੇ ਪੰਜ, ਉਹ ਵੱਖਰੇ ਨੇ, ਉਹ ਸੂਖਮ ਨੇ। ਤੋ ਆਪਾਂ ਕਈ ਵਾਰੀ ਪ੍ਰੈਕਟੀਕਲ ਕਰਦੇ ਹੁੰਦੇ ਸੀ ਭਈ ਅਸੀਂ ਅੱਜ ਹਜ਼ੂਰ ਸਾਹਿਬ ਚੱਲਣਾ, ਅੱਜ ਅਸੀਂ ਪਰਿਕਰਮਾ ਜਾਣਾ, ਇਸ ਦਰਵਾਜ਼ੇ ਤੋਂ ਅੰਦਰ ਅਸੀਂ ਉਤਰ ਰਹੇ ਹਾਂ, ਪੌੜੀਆਂ ਉਤਰ ਰਹੇ ਹਾਂ, ਇੱਥੋਂ ਫਿਰ ਆਪਾਂ ਅੰਦਰ ਗਏ ਹਾਂ, ਇੱਧਰ ਲੰਗਰ ਘਰ ਆ ਗਿਆ, ਇੱਥੇ ਜੋੜੇ ਉਤਾਰੇ, ਇੱਥੇ ਲੰਗਰ ਛਕਿਆ, ਫਿਰ ਇੱਧਰੋਂ ਅਸੀਂ ਬਾਬਾ ਦੀਪ ਸਿੰਘ ਦੇ ਗਏ, ਫਿਰ ਉੱਥੋਂ ਅਸੀਂ ਅੱਗੇ ਪ੍ਰਸ਼ਾਦ ਕਰਾਇਆ, ਉੱਥੇ ਨਤਮਸਤਕ ਹੋਏ। ਨਾਲ ਨਾਲ ਅਸੀਂ ਬੰਦ ਹਿਰਦੇ ਦੇ ਨਾਲ, ਭਾਵਨਾ ਦੇ ਨਾਲ, ਮਨ ਦੇ ਗਿਆਨ ਇੰਦਰੀਆਂ ਦੇ ਨਾਲ ਅਸੀਂ ਬਿਨਾਂ ਹੱਥਾਂ ਤੋਂ ਸੇਵਾ ਕਰਦੇ ਹਾਂ, ਬਿਨਾਂ ਪੈਰਾਂ ਤੋਂ ਤੁਰਦੇ ਹਾਂ, ਬਿਨਾਂ ਕੰਨਾਂ ਤੋਂ ਸੁਣਦੇ ਹਾਂ। ਇਹ ਬਾਹਰ ਦੇ ਇਹ ਸਾਰਾ ਕੁਛ ਅਸੀਂ ਛੱਡ ਦਿੰਦੇ ਹਾਂ ਸਰੀਰ, ਪਰ ਜਿਹੜਾ ਸੂਖਮ ਸਰੀਰ ਹੈ ਸਾਡਾ ਉੱਥੇ ਹਾਜ਼ਰ ਹੋ ਜਾਂਦਾ। ਕਈਆਂ ਨੂੰ, ਮੈਨੂੰ ਵੀ, ਦਾਸ ਨੂੰ, ਕਈਆਂ ਨੂੰ ਕੜਾਹ ਪ੍ਰਸ਼ਾਦ ਦੀ ਦੇਗ ਦੀ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਉਹ ਪਾਣੀ ਦਾ ਚੁੱਲ੍ਹਾ ਲੈਂਦੇ ਹਾਂ, ਉਸ ਪਾਣੀ ਦੀ ਵੀ ਜਿਹੜੇ ਉਹਦਾ ਔਰਾ ਹੈ ਉਹ ਸਾਨੂੰ ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ, ਉਹਦਾ ਰਸ ਵੀ ਆਉਣਾ ਸ਼ੁਰੂ ਹੋ ਜਾਂਦਾ। ਤੋ ਇਸ ਤਰ੍ਹਾਂ ਅਸੀਂ ਜਦੋਂ ਦਰਸ਼ਨ ਡਿਉਢੀ ਤੋਂ ਜਾਂਦੇ ਹਾਂ, ਅੰਦਰ ਜਾਂਦੇ ਹਾਂ, ਤਾਂ ਸਾਰਾ ਕੁਛ ਸਾਨੂੰ ਇੱਥੇ ਸੰਗਤਾਂ ਦੇ ਨਾਲ ਅਸੀਂ ਮਹਿਸੂਸ ਕਰਦੇ ਹਾਂ ਵੀ ਇਹ ਵੀ ਹੋਏਗਾ, ਉਹ ਵੀ ਹੋਏਗਾ। ਸੂਖਮ ਵਿੱਚ ਦਿਖਦਾ ਵੀ ਰਹਿੰਦਾ, ਕਈ ਵਾਰੀ ਤਾਂ ਪ੍ਰਗਟ ਹੀ ਹੋ ਜਾਂਦਾ ਸੂਖਮ ਜਿਹੜਾ। ਤੋ ਇਸ ਤਰ੍ਹਾਂ ਲੱਗਦਾ ਕਿ ਅਸੀਂ ਸੱਚਮੁੱਚ ਹੀ ਉੱਥੋਂ ਹੋ ਕੇ ਆਏ ਹਾਂ। ਨਹੀਂ ਤਾਂ ਉਸਦਾ ਕੀ ਇੱਕ ਭਾਵ ਬਣਿਆ ਹੁੰਦਾ ਵੀ ਹੁਣ ਅਸੀਂ ਇੱਧਰ ਚੱਲੇ ਹਾਂ, ਹੁਣ ਇੱਥੇ ਪਹੁੰਚ ਗਏ, ਹੁਣ ਇੱਥੋਂ ਪ੍ਰਸ਼ਾਦ ਲੈ ਲਿਆ, ਹੁਣ ਇੱਥੋਂ ਪ੍ਰਸ਼ਾਦ ਭੋਗ ਲਵਾ ਲਿਆ, ਫਿਰ ਅਸੀਂ ਅੰਮ੍ਰਿਤ ਪੀਤਾ, ਖੱਬੇ ਪਾਸੇ ਗਏ, ਹਰ ਕੀ ਪੌੜੀ ਤੋਂ ਚੁੱਲ੍ਹਾ ਲਿਆ, ਫਿਰ ਅੱਗੇ ਆ ਕੇ ਕੜਾਹ ਪ੍ਰਸ਼ਾਦ ਦੇਗ ਲਈ, ਫਿਰ ਅਕਾਲ ਤਖਤ ਉੱਪਰ ਮੱਥਾ ਟੇਕੇ। ਤੋ ਇਹ ਸਾਰਾ ਅਸੀਂ ਸੂਖਮ ਗਿਆਨ ਇੰਦਰੀ ਜਿਹੜੇ ਪੰਜ ਸਾਡੇ ਸੂਖਮ ਨੇ ਮਨ ਦੇ, ਇੱਕ ਤਨ ਦੇ ਨੇ, ਇੱਕ ਮਨ ਦੇ ਨੇ। ਤੋ ਅਸੀਂ ਕਹਿੰਦੇ ਬਿਨ ਹੱਥਾਂ ਸੇਵਾ ਕਰਨੀ, ਬਿਨਾਂ ਕੰਨਾਂ ਸੁਣਨਾ, ਬਿਨਾਂ ਪੈਰਾਂ ਤੋਂ ਚੱਲਣਾ, ਇਹ ਜਿਹੜਾ ਇਹਦੀ ਭਗਤੀ ਵੀ ਬੜੀ ਸੂਖਮ ਹੈ, ਬਹੁਤ ਇਹਦੇ ਵਿੱਚ ਵਿਚਾਰ ਨਹੀਂ ਹੁੰਦੇ ਜਦੋਂ ਧਿਆਨ ਜੁੜ ਜਾਏ।
ਸੱਚਮੁੱਚ ਇਦਾਂ ਲੱਗਦਾ ਕਿ ਅਸੀਂ ਮਹਾਰਾਜ ਦੇ ਚਰਨਾਂ ਵਿੱਚ, ਪਟਨਾ ਸਾਹਿਬ, ਹਜ਼ੂਰ ਸਾਹਿਬ, ਕਿਤੇ ਵੀ ਆਪਣਾ ਧਿਆਨ ਲਾ ਕੇ ਖੰਡਾਂ ਬ੍ਰਹਮੰਡਾਂ ਦੇ ਵਿੱਚ ਜੋ ਵੀ ਅਸੀਂ ਮਨ ਦੇ ਵਿੱਚ ਵਿਚਾਰ ਬਣਾਉਂਦੇ ਹਾਂ ਕਿ ਅੱਜ ਅਸੀਂ ਇਹ ਕਰਨਾ, ਉਹ ਮਨ ਜਿਹੜਾ ਉਸੇ ਪਾਸੇ ਨੂੰ ਇਹ ਆਪਣਾ ਮੁਖ ਕਰ ਲੈਂਦਾ, ਸ਼ਬਦ ਨਾਲ ਜੋੜ ਲੈਂਦਾ ਤੇ ਫਿਰ ਅਸੀਂ ਆਕਾਰ ਦੇ ਵਿੱਚੋਂ ਹੁੰਦਿਆਂ ਹੋਇਆਂ ਵੀ ਨਿਰਾਕਾਰ ਦੇ ਵਿੱਚ ਸਾਰਾ ਕੁਝ ਦੇਖ ਆਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਵਾਹਿਗੁਰੂ ਜੀ। ਇਹ।